ਉਹ ਚਾਰ ਕਨਾਲਾ ਜ਼ਮੀਨ ਜਿਹੜੀ ਧੋਖੇ ਨਾਲ ਉਹਨੇ ਰਜਿਸਟਰੀ ਕਰਾਈ ਆ, ਜਿਹੜਾ ਅਠਾਰਾਂ ਸੌ ਰੁਪਈਆ ਇਹਨੇ ਆੜਤੀਏ ਦਾ ਸਿਰਫ ਦੇਣਾ ਸੀ ਅਠਾਰਾਂ ਸੌ, ਪਰ ਉਹਦੇ ਮਗਰ ਜ਼ੀਰੋਆਂ ਲਾ ਲਾ ਕੇ ਲਾ ਲਾ ਕੇ ਤੇ ਕੋਰਟ ਦੇ ਵਿੱਚ ਮੁੜ ਕੇ ਉਹਨੇ ਆਪਦਾ ਕੇਸ ਫਾਈਲ ਕਰਤਾ, ਪਰ ਇਹਨੂੰ ਸੰਮਣ ਤੱਕ ਨਹੀਂ ਆਏ, ਇਹਨੂੰ ਦੱਸਿਆ ਤੱਕ ਨਹੀਂ, ਇਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ ਵੀ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਉਹ ਜਿਹੜੀ ਆ ਆਹ ਚਾਰ ਕਲਾ ਕਨਾਲਾ ਜਿਹੜੀ ਜ਼ਮੀਨ ਆ ਇਹ ਹਥਿਆ ਕੇ ਲੈ ਗਏ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ ਠੱਠਾ। ਅੱਜ ਅਸੀਂ ਪਿੰਡ ਖੜੇ ਆ ਸੈਦੇ ਸ਼ਾਹ, ਜ਼ਿਲ੍ਹਾ ਮੋਗਾ ਦੇ ਵਿੱਚ, ਹਲਕਾ ਧਰਮਕੋਟ। ਇੱਥੇ ਸਾਡੇ ਨਾਲ ਆ ਵਿਧਵਾ ਭੈਣ ਆ ਕਰਮਜੀਤ ਕੌਰ, ਜਿਹਦੀ ਧੱਕੇ ਨਾਲ ਆੜਤੀਆ ਸੁਰਜੀਤ ਸਿੰਘ ਉਹ ਚਾਰ ਕਨਾਲਾ ਜ਼ਮੀਨ ਜਿਹੜੀ ਧੋਖੇ ਨਾਲ ਉਹਨੇ ਰਜਿਸਟਰੀ ਕਰਾਈ ਆ, ਜਿਹੜਾ ਅਠਾਰਾਂ ਸੌ ਰੁਪਈਆ ਇਹਨੇ ਆੜਤੀਏ ਦਾ ਸਿਰਫ ਦੇਣਾ ਸੀ ਅਠਾਰਾਂ ਸੌ, ਪਰ ਉਹਦੇ ਮਗਰ ਜ਼ੀਰੋਆਂ ਲਾ ਲਾ ਕੇ ਲਾ ਲਾ ਕੇ ਤੇ ਕੋਰਟ ਦੇ ਵਿੱਚ ਮੁੜ ਕੇ ਉਹਨੇ ਆਪਦਾ ਕੇਸ ਫਾਈਲ ਕਰਤਾ, ਪਰ ਇਹਨੂੰ ਸੰਮਣ ਤੱਕ ਨਹੀਂ ਆਏ, ਇਹਨੂੰ ਦੱਸਿਆ ਤੱਕ ਨਹੀਂ, ਇਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ ਵੀ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਉਹ ਜਿਹੜੀ ਆ ਆਹ ਚਾਰ ਕਲਾ ਕਨਾਲਾ ਜਿਹੜੀ ਜ਼ਮੀਨ ਆ ਇਹ ਹਥਿਆ ਕੇ ਲੈ ਗਏ। ਤੇ ਅੱਜ ਅੱਜ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਥੇ ਸੀਗਾ ਰੱਖਿਆ, ਕਿਉਂਕਿ ਪ੍ਰਸ਼ਾਸਨ ਨੇ ਅੱਜ ਸੀਗਾ ਵੀ ਦਖਲ ਪਵਾਉਣ ਆਉਣਾ, ਪਰ ਵੱਡੀ ਗੱਲ ਜਿਹੜੀ ਇਹ ਹੋਈ ਆ ਵੀ ਪ੍ਰਸ਼ਾਸਨ ਦੇ ਨਾਲ ਗੁੰਡੇ, ਹਥਿਆਰਬੰਦ ਗੁੰਡੇ, ਉਹ ਤੁਹਾਡੇ ਵੀਡੀਓ ਵੀ ਜਾਰੀ ਹੋ ਗਈਆਂ ਜਿਹੜੀਆਂ ਇੱਥੇ ਇਹਨਾਂ ਨੇ ਬਣਾਈਆਂ, ਹਥਿਆਰਬੰਦ ਗੁੰਡਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਉਹ ਆੜਤੀਆ ਤੇ ਇਹ ਭੈਣ ਦੇ ਜਿਹੜੇ ਪੱਠੇ ਸੀਗੇ ਉਹ ਸਾਰੇ ਵਾਹ ਕੇ ਪੈਲੀ ਦੇ ਵਿੱਚ ਉਹ ਕਬਜ਼ਾ ਕਰਕੇ ਗਏ ਆ। ਔਰ ਉਹਨਾਂ ਨੇ ਧਮਕੀਆਂ ਤੱਕ ਦਿੱਤੀਆਂ, ਧਮਕੀਆਂ ਤੱਕ ਦਿੱਤੀਆਂ ਕਿ ਵੀ ਅਸੀਂ ਜੋ ਵੀ ਇੱਥੇ ਆਊਗਾ ਜ਼ਮੀਨ ਦੇ ਵਿੱਚ ਉਹਦੇ ਤੇ ਜੋ ਵੀ ਸਾਡੇ ਵੱਲੋਂ ਗੋਲੀ ਮਾਰਨੀ ਪਈ, ਜੋ ਵੀ ਕਰਨਾ ਪਿਆ ਉਹ ਕਰਾਂਗੇ। ਵੱਡੀ ਗੱਲ ਇਹ ਆ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਮਾਨ, ਪੁਲਿਸ ਪ੍ਰਸ਼ਾਸਨ ਨੂੰ ਇੱਕ ਜਵਾਬ ਦੇ ਇਹ ਦੇਣਾ ਚਾਹੀਦਾ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਗੁੰਡਿਆਂ ਦੀ ਲੋੜ ਪੈਂਦੀ ਆ, ਵੀ ਉਹਨਾਂ ਗੁੰਡੇ ਲੈ ਕੇ ਆ ਕੇ ਲੋਕਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨੇ ਕਰੀ ਜਾ ਰਹੇ ਆ। ਸੋ ਮੇਰੀ ਇਹ ਚੇਤਾਵਨੀ ਹੈ ਇਸ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਵੀ ਅੱਜ ਦਾ ਤੁਸੀਂ ਇੱਥੇ ਕਰ ਗਏ ਆ, ਜੋ ਇੱਥੇ ਤੁਸੀਂ ਗੁੰਡੇ ਲੈ ਕੇ, ਹਥਿਆਰ ਲੈ ਕੇ, ਬੰਦੂਕਾਂ ਲੈ ਕੇ, ਰਫਲਾਂ ਲੈ ਕੇ ਇਹ ਆਪਣੇ ਗਰੀਬ ਸਾਡੇ ਭੈਣ ਕਰਮਜੀਤ ਕੌਰ ਦੀ ਤੁਸੀਂ ਧੱਕੇ ਨਾਲ ਪੈਲੀ ਵਾਹ ਗਏ ਆ, ਪਰ ਤੁਹਾਨੂੰ ਚੇਤਾਵਨੀ ਹੈ ਇਹਦੇ ਵਿੱਚ ਹੁਣ ਤੁਹਾਨੂੰ ਪੈਰ ਨਹੀਂ ਪਾਉਣ ਦੇਵਾਂਗੇ। ਨਾਲ ਹੀ ਇੱਥੋਂ ਦਾ ਜਿਹੜਾ ਹਲਕਾ ਵਿਧਾਇਕ ਆ ਲਾਡੀ ਢੋਸ, ਜਿਹਦੀ ਸ਼ਹਿ ਤੇ ਅੱਜ ਸਾਰਾ ਕੁਝ ਹੋਇਆ, ਉਹਨੂੰ ਵੀ ਚੇਤਾਵਨੀ ਆ ਵੀ ਜੇ ਤੂੰ ਵੀ ਜੋ ਕੁਝ ਕਰਨਾ ਹੁਣ ਕਰ ਲਈ। ਹੁਣ ਜਥੇਬੰਦੀ ਇਸ ਭੈਣ ਦੇ ਨਾਲ ਖੜੀ ਆ ਔਰ ਇਹ ਜਿਹੜੀ ਜ਼ਮੀਨ ਆ ਇਹ ਕਿਸੇ ਵੀ ਕੀਮਤ ਤੇ ਅਸੀਂ ਧੱਕੇ ਨਾਲ ਨਹੀਂ ਖੋਣ ਦੇਵਾਂਗੇ, ਕਿਉਂਕਿ ਇਹ ਵੀ ਇੱਕ ਕਾਰਪੋਰੇਟ ਹੀ ਆ। ਜਿਵੇਂ ਉਹ ਵੱਡੇ ਕਾਰਪੋਰੇਟ ਆ ਅਡਾਨੀ ਤੇ ਅੰਬਾਨੀ, ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਜਾ ਰਹੇ ਆ।
ਇਸੇ ਤਰ੍ਹਾਂ ਇਹ ਜਿਹੜੇ ਛੋਟੇ ਕਾਰਪੋਰੇਟ ਆ, ਜਿਹੜੇ ਪਿੰਡਾਂ 'ਚ ਬੈਠੇ ਆ, ਜਿਹੜੇ ਸ਼ਹਿਰਾਂ 'ਚ ਬੈਠੇ ਆ, ਜਿਹੜੇ ਅਨਪੜ੍ਹ ਤੇ ਗਰੀਬ ਲੋਕਾਂ ਨੂੰ ਇਸ ਤਰ੍ਹਾਂ ਐਸ ਜਾਲ ਦੇ ਵਿੱਚ ਫਸਾ ਕੇ ਤੇ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਜਾ ਰਹੇ ਆ। ਆਜੋ ਤੁਹਾਨੂੰ ਵਿਖਾਉਨੇ ਆ ਵੀ ਅੱਜ ਸਾਡੀ ਪੂਰੀ ਜਥੇਬੰਦੀ ਜਿਹੜੀ ਇੱਥੇ ਆਈ ਹੋਈ ਆ, ਕਿਉਂਕਿ ਕੱਲ ਦਾ ਜਿਹੜਾ ਪ੍ਰਸ਼ਾਸਨ ਨੇ ਇੱਥੇ ਕਿਹਾ ਸੀ ਕਿ ਅਸੀਂ ਇੱਥੇ ਦਖਲ ਪਾਉਣਾ, ਪਰ ਜਥੇਬੰਦੀ ਵੱਲੋਂ ਐਲਾਨ ਸੀ ਵੀ ਕਿਸੇ ਵੀ ਕੀਮਤ ਤੇ ਦਖਲ ਪਾਉਣ ਨਹੀਂ ਦਿੱਤਾ ਜਾਊਗਾ, ਪਰ ਉਹਨਾਂ ਨੇ ਗੁੰਡੇ ਲਿਆ ਕੇ ਗੁੰਡੇ ਲਿਆ ਕੇ ਪੁਲਿਸ ਨੇ ਨਾਲ ਇਹ ਜਿਹੜਾ ਦਖਲ ਪਵਾਇਆ ਆ। ਉਹਦਾ ਘਰ ਆ ਜਿਹੜਾ ਤੁਸੀਂ ਵੇਖਣ ਵਾਲਾ, ਤੁਹਾਨੂੰ ਵੀ ਘਰ ਵੀ ਦਾ ਵਿਖਾਉਂਦੇ ਆ ਕਿਸ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਕੋਈ ਗੇਟ ਵੀ ਨਹੀਂ ਅਜੇ ਤੱਕ ਲੱਗਾ, ਵਿਚਾਰੇ ਉਸੇ ਤਰ੍ਹਾਂ ਹੀ ਬੈਠੇ ਆ।
ਅਗਲਾ ਹੀ।
ਇੱਕ ਪਾਸੇ ਧਨਾੜ, ਇੱਕ ਪਾਸੇ ਧਨਾੜ ਆੜਤੀਆ ਜਿਹੜਾ ਕਾਰਪੋਰੇਟ ਆ, ਜਿਹੜਾ ਇੱਥੋਂ ਦਾ ਇਸ ਇਲਾਕੇ ਦਾ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਨੱਪ ਰਿਹਾ, ਤੇ ਇੱਕ ਪਾਸੇ ਗਰੀਬ ਗਰੀਬ ਕਿਸਾਨ ਵਿਧਵਾ ਔਰਤ ਉਹ ਜਿਹੜੀ ਆ ਆ ਤੁਸੀਂ ਉਹਦਾ ਘਰ ਵੇਖੋ, ਘਰ ਦੇ ਵਿੱਚ ਆ ਉਹਦਾ ਬੇਟਾ ਜਿਹੜਾ ਉਹਨਾਂ ਮਸਾਂ ਵਕਤਾਂ ਦੇ ਨਾਲ ਮਜ਼ਦੂਰੀ ਕਰ ਕਰਕੇ ਪਾਲਿਆ, ਤੇ ਆ ਆ ਆ ਕਮਰਾ ਉਹਨਾਂ ਦਾ ਸਿਰਫ। ਅੱਜ ਤੁਹਾਨੂੰ ਵਿਖਾਉਨੇ ਆ ਵੀ ਆਹ ਕਮਰਾ ਕਿਹੜੇ ਤਰੀਕੇ ਦੇ ਨਾਲ ਕਿਹੜੇ ਤਰੀਕੇ ਦੇ ਨਾਲ ਇਹ ਲੋਕ, ਇਹ ਕਾਰਪੋਰੇਟ ਇਹਨਾਂ ਤੇ ਕਬਜ਼ਾ ਕਰਦੇ ਆ। ਇਹ ਭੋਰਾ ਵੀ ਤਰਸ ਨਹੀਂ ਇਹਨਾਂ ਨੂੰ ਹੈਗਾ ਵੀ ਇਹ ਲੋਕ ਜਿਹੜੇ ਆ ਆਪਦੀ ਦੋ ਵਕਤ ਦੀ ਰੋਟੀ ਕਿਹੜੇ ਤਰੀਕੇ ਨਾਲ ਪਕਾਉਂਦੇ ਆ ਵਿਚਾਰੇ, ਕਿਹੜੇ ਤਰੀਕੇ ਨਾਲ ਗੁਜ਼ਾਰਾ ਕਰ ਰਹੇ ਆ। ਪਰ ਇਹ ਜਿਹੜੇ ਧਨਾੜ ਲੋਕ ਆ, ਇਹ ਲੋਕਾਂ ਨੂੰ ਜਾਲ ਦੇ ਵਿੱਚ ਵੇਖੋ, ਅਠਾਰਾਂ ਸੌ ਰੁਪਈਆ, ਸਿਰਫ ਅਠਾਰਾਂ ਸੌ ਰੁਪਈਏ ਦੇ ਨਾਲ ਜ਼ੀਰੋਆਂ ਲਾ ਲਾ ਕੇ, ਵਿਆਜ ਪਾ ਪਾ ਕੇ ਤੇ ਧੋਖੇ ਦੇ ਨਾਲ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ, ਧੋਖੇ ਦੇ ਨਾਲ ਰਜਿਸਟਰੀ ਕਰਾਈ ਆ। ਪਰ ਅਸੀਂ ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕਰਾਂਗੇ। ਇਹ ਲਾਡੀ ਢੋਸ ਨੂੰ ਵੀ ਚੇਤਾਵਨੀ ਆ, ਜਿਹੜਾ ਅੱਜ ਉਹਨੇ ਪੁਲਿਸ ਪ੍ਰਸ਼ਾਸਨ ਨੂੰ ਤੇ ਗੁੰਡੇ ਦੇ ਕੇ ਭੇਜੇ ਆ ਨਾ, ਲਾਡੀ ਢੋਸ ਨੂੰ ਵੀ ਕਹਿੰਦੇ ਵੀ ਲੈ ਆ। ਔਰ ਇੱਥੋਂ ਦਾ ਡੀਸੀ ਜਿਹੜਾ ਤੇ ਐਸਐਸਪੀ ਮੋਗਾ ਜ਼ਿਲ੍ਹੇ ਦਾ, ਅਸੀਂ ਉਹਨੂੰ ਵਾਰਨਿੰਗ ਦਿੰਨੇ ਆ, ਚੇਤਾਵਨੀ ਦਿੰਨੇ ਆ ਵੀ ਲੈ ਆ ਹੁਣ ਜਿੰਨੇ ਲਿਆਉਣੇ ਆ, ਤੂੰ ਹੁਣ ਸਾਡੀਆਂ ਲਾਸ਼ਾਂ ਤੋਂ ਟੱਪ ਕੇ ਇਸ ਜ਼ਮੀਨ ਤੇ ਕਬਜ਼ਾ ਕਰੇਗਾ, ਉਤਰਾ ਨਹੀਂ ਕਰ ਸਕਦਾਗਾ। ਜੇ ਤੂੰ ਜ਼ਿਲ੍ਹੇ ਦੀ ਪੁਲਿਸ ਲਿਆਉਣੀ ਆ ਤੇ ਅਸੀਂ ਜ਼ਿਲ੍ਹੇ ਦੇ ਜਿਹੜੇ ਆ ਸਾਡੇ ਆਪਣਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਆਗੂ ਆਉਣਗੇ, ਤੇ ਜੇ ਤੂੰ ਪੰਜਾਬ ਦੀ ਪੁਲਿਸ ਲਿਆਉਣੀ ਹੈ ਫਿਰ ਅਸੀਂ ਪੰਜਾਬ ਦਾ ਜਿਹੜਾ ਕੇਡਰ ਇਕੱਠਾ ਕਰਾਂਗੇ, ਪਰ ਜ਼ਮੀਨ ਦੇ ਵਿੱਚ ਤੈਨੂੰ ਪੈਰ ਨਹੀਂ ਪਾਉਣ ਦੇਵਾਂਗੇ। ਸਾਡੀ ਚੇਤਾਵਨੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾੜਾ ਜਿਹਾ ਵਿਖਾ ਦਿਓ ਵੀ ਆ ਕਿਸ ਤਰ੍ਹਾਂ ਇਹ ਇਹਨਾਂ ਦਾ ਕਿਸ ਕਿਸ ਤਰ੍ਹਾਂ ਦੇ ਹਾਲਾਤ ਆ, ਕਿਹੋ ਜਿਹਾ ਇਹਨਾਂ ਦਾ ਘਰ ਆ ਤੇ ਕਿਹੜੇ ਤਰੀਕੇ ਨਾਲ ਇਹਨਾਂ ਤੇ ਇੱਥੋਂ ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਉਹ ਕਾਰਪੋਰੇਟ ਜਿਹੜਾ ਆੜਤੀਆ ਤੇ ਨਾਲ ਲਾਡੀ ਢੋਸ ਐਮਐਲਏ। ਤੇ ਕੁਛ ਇੱਕ ਹੋਰ ਵੀ ਮੈਂ ਤੁਹਾਨੂੰ ਦੱਸਦਾ ਵੀ ਜਥੇਬੰਦੀ ਦੀ ਆੜ ਦੇ ਵਿੱਚ ਜਥੇਬੰਦੀ ਦੀ ਆੜ ਦੇ ਵਿੱਚ ਵੀ ਕੁਝ ਬੰਦੇ ਇੱਥੋਂ ਦੇ ਕਾਰਪੋਰੇਟਾਂ ਦੇ ਨਾਲ ਖੜੇ ਆ, ਉਹਨਾਂ ਨੂੰ ਵੀ ਚੇਤਾਵਨੀ ਆ ਵੀ ਬੰਦੇ ਬਣ ਜਾਓ ਤੇ ਜੇ ਇਹੋ ਜਿਹੇ ਹਾਲਾਤ ਰਹੇ ਤੇ ਫਿਰ ਬਖਸ਼ੇ ਉਹ ਵੀ ਨਹੀਂ ਜਾਣਗੇ। ਸਾਰਿਆਂ ਦਾ ਅਸੀਂ ਜਿਹੜਾ ਕਾਨੂੰਗੋ, ਪਟਵਾਰੀ, ਜੋ ਤਹਿਸੀਲਦਾਰ ਆ, ਜਿਨ੍ਹਾਂ ਨੇ ਉਸ ਆੜਤੀਏ ਤੋਂ, ਕਾਰਪੋਰੇਟ ਤੋਂ ਪੈਸੇ ਲੈ ਕੇ ਸਾਰਾ ਕੰਮ ਕੀਤਾ, ਉਹਨਾਂ ਨੂੰ ਵੀ ਚੇਤਾਵਨੀ ਆ ਵੀ ਹੁਣ ਅਸੀਂ ਬਖਸ਼ਾਂਗੇ ਕੋਈ ਨਹੀਂ ਗਿਆ, ਪਰ ਤੁਹਾਨੂੰ ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।